ਆਹ ਜਿਹੜੀ ਡਰੇਨ ਸਾਡੀ ਆ, ਇਹ ਹਰ ਸਾਲ ਇਹ ਸਫਾਈ ਹੁੰਦੀ ਸੀ, ਇਸ ਸਾਲ ਕਿਸੇ ਨੇ ਸਫਾਈ ਨਹੀਂ ਕੀਤੀ। ਅਤੇ ਸਾਡਾ ਜਦੋਂ ਜ਼ਿਆਦਾ ਮੀਂਹ ਪੈਂਦਾ ਵਾ, ਆਹ ਸਾਰੀਆਂ ਸਾਰੀਆਂ ਪੈਲੀਆਂ ਡੁੱਬੀਆਂ, ਸਾਰੇ ਝੋਨੇ ਜਿਹੜੇ ਝੋਨੇ ਸਾਰੇ ਪਾਣੀ ਆ ਅਤੇ ਪਰ ਝੋਨੇ ਪਾਣੀ ਸੁੱਕਾ ਪਾਣੀ, ਸਾਰੇ ਝੋਨੇ ਜਿਹੜੇ ਮ- ਮਰੇ ਵਾਲੀ ਆ, ਥੋੜ੍ਹੇ ਥੋੜ੍ਹੇ ਨਿਕਲੇ, ਬਹੁਤ ਝਾੜਾ ਘੱਟ ਨਿਕਲੂਗਾ। ਅਤੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਇਹ ਇਹ ਜਿਹੜੀ ਡਰੇਨ ਹੈ, ਇਹਨੂੰ ਇਹਦੀ ਸਫਾਈ ਕੀਤੀ ਜਾਵੇ ਤਾਂ ਕਿ ਸਾਡਾ ਪਾਣੀ ਦਾ ਨਿਕਾਸ ਹੋਵੇ।
ਕਿੰਨੇ ਚਿਰ ਤੋਂ ਸਫਾਈ ਰੁਕੀ ਇਹਦੀ?
ਇਹ ਇਹ ਸਾਲ ਤੋਂ ਡੇਢ ਸਾਲ ਹੋ ਗਿਆ ਵਾ। ਹਾਂਜੀ
ਕਿਸੇ ਨੂੰ ਕਿਹਾ ਸੀ ਇਸ ਸੰਬੰਧਿਤ ਅਧਿਕਾਰੀ ਨੂੰ?
ਹਾਂਜੀ।
ਕਿਸੇ ਨੂੰ ਕਿਹਾ ਸਫਾਈ ਵਾਸਤੇ?
ਸਫਾਈ ਨੂੰ ਸਾਨੂੰ ਤਾਂ ਪਤਾ ਨਹੀਂ, ਪੰਚਾਇਤ ਨੂੰ ਕਹਿੰਦੇ ਰਹੇ, ਸਾਨੂੰ ਪੰਚਾਇਤ ਦਾ ਪਤਾ ਨਹੀਂ ਕਹਿਣਾ। ਅਤੇ ਮੁੜ ਕੇ ਫਿਰ ਆਪ ਸਾਡਾ ਐਮ ਐਲ ਏ ਸਾਹਿਬ ਇਹਨੂੰ ਕਿਹਾ ਪੰਜ ਦਸ ਹਜ਼ਾਰ ਬਲਜੀਤ ਹੋਣਾ ਨੂੰ, ਅਤੇ ਇਹ ਇਹਨੇ ਇਹ ਫੋਨ ਕਰਦੇ ਰਹੇ, ਮਤਲਬ ਉਹ ਗੱਲ ਨੂੰ ਕੋਈ ਗੱਲ ਨਹੀਂ ਬਣੀ ਕਰ ਸਾਡੀ। ਇਹਨਾਂ ਫੋਨ ਕੀਤਾ ਆਪਣੇ ਐਸ ਡੀ ਐਮ ਸਾਹਿਬ ਨੂੰ ਅਤੇ ਉਹ ਮੁੜ ਕੋਈ ਧਿਆਨ ਨਹੀਂ ਦਿੱਤਾ ਉਹਨਾਂ ਨੇ।
ਕੋਈ ਨਹੀਂ।
ਪਿਛਲੇ ਦਿਨੀ ਜੋ ਲਗਾਤਾਰ ਮੀਂਹ ਪੈਂਦੇ ਰਹੇ ਆ ਔਰ ਆਹ ਜਿਹੜੀ ਡਰੇਨ ਤੁਸੀਂ ਦੇਖ ਰਹੇ ਜੇ, ਇਹਦੀ ਸਫਾਈ ਸਮੇਂ-ਸਮੇਂ ਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤੇ ਇਹ ਜਦੋਂ ਬਰਸਾਤਾਂ ਆਉਣ ਤੋਂ ਪਹਿਲਾਂ ਇਹਦਾ ਪ੍ਰਬੰਧ ਕੀਤਾ ਜਾਂਦਾ ਸੀ। ਬਾਦਲ ਸਾਹਿਬ ਸਾਰੀਆਂ ਡਰੇਨਾਂ ਦੀ ਸਫਾਈ, ਨਾਲਿਆਂ ਦੀ ਸਫਾਈ ਔਰ ਜਿੱਥੇ ਜਿੱਥੇ ਮੁਸ਼ਕਲ ਆਉਂਦੀ ਭਾਵੇਂ ਰਸਤਿਆਂ ਦੀ ਸੀ, ਉਹ ਸਾਰੇ ਹੀ ਪਹਿਲਾਂ ਪ੍ਰਬੰਧ ਜਿਹੜੇ ਉਹ ਕੀਤੇ ਜਾਂਦੇ ਸੀ। ਆਹ ਡਰੇਨ ਦਾ ਜੋ ਇਹਨਾਂ ਨੇ ਪਿਛਲੇ ਦਿਨੀ ਮੇਰੇ ਧਿਆਨ 'ਚ ਲਿਆਂਦਾ, ਸੰਬੰਧਿਤ ਅਫਸਰਾਂ ਦੇ ਧਿਆਨ 'ਚ ਮੈਂ ਲਿਆਂਦਾ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਕ- ਸਰਕੀ। ਤੋ ਇਹਨਾਂ ਦੇ ਹਾਲਾਤ ਪਿਛਲੇ ਦਿਨੀ ਜੋ ਹੋਏ ਆ, ਆ ਸਾਹਮਣੇ ਤੁਹਾਡੇ ਇਹਨਾਂ ਦਾ ਘਰ ਵੀ, ਰਸਤਾ ਵੀ ਇਹੋ ਆ, ਔਰ ਉਹ ਜਦੋਂ ਬਰਸਾਤਾਂ ਚੱਲਦੀਆਂ ਸੀ ਰਸਤੇ 'ਚ ਵੀ ਮੁਸ਼ਕਲ ਹੋ ਗਈ, ਲੰਘਣਾ ਵੀ ਮੁਸ਼ਕਲ ਹੋ ਗਿਆ ਤੇ ਆ ਦੋਨਾਂ ਸਾਈਡਾਂ ਤੇ ਹੀ ਪਾਣੀ ਦੀ ਇੰਨੀ ਜਿਹੜੀ ਮੈਂ ਸਮਝਦਾ ਕਿ ਆਵਾਜਾਈ ਚੱਲਦੀ ਸੀ ਪਾਣੀ ਦੀ, ਤੇ ਜੇ ਇਹ ਡਰੇਨ ਦੇ ਵਿੱਚ ਕੋਈ ਬੰਦਾ ਡਿੱਗ ਪਵੇ ਜਾਂ ਕੋਈ ਬੱਚਾ ਡਿੱਗ ਪਵੇ ਤੇ ਮੇਰੇ ਹਿਸਾਬ ਦੇ ਨਾਲ ਕੋਈ ਸਹੀ ਨਹੀਂ ਬਚੂਗਾ, ਇਹਦਾ ਨੁਕਸਾਨ ਵੱਡਾ ਜਿਹੜਾ ਹੋ ਸਕਦਾ ਹੈ। ਨਾ ਤੇ ਸਾਈਡਾਂ ਤੇ ਕੋਈ ਰੇਲਿੰਗ ਲੱਗੀ ਆ। ਸੋ ਮੈਂ ਜਿੱਥੇ ਇਹ ਸਰਕਾਰ ਕੋਲ ਮੰਗ ਕਰਦਾ ਕਿ ਜਿੱਥੇ ਤੁਸੀਂ ਇਹ ਸਰਦਾਰੀਆਂ ਭੋਗ ਰਹੇ ਜੇ, ਬੜੇ ਚਾਵਾਂ ਦੇ ਨਾਲ ਤੁਹਾਨੂੰ ਲੋਕਾਂ ਨੇ ਆਸਾਂ ਦੇ ਨਾਲ ਮੁੱਖ ਮੰਤਰੀ ਬਣਾਇਆ, ਐਮ ਐਲ ਏ ਬਣਾਇਆ, ਔਰ ਸਾਡਾ ਜਿੱਥੇ ਮੁੱਖ ਮੰਤਰੀ ਬਣਨ ਤੋਂ ਬਾਅਦ ਜੋ ਫਰਜ਼ ਬਣਦਾ ਨਿਭਾਉਂਦਾ ਐਮ ਐਲ ਏ ਬਣਨ ਤੋਂ ਬਾਅਦ 'ਚ ਕਿ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣੀਏ, ਲੋਕਾਂ ਦੇ ਮਸਲੇ ਹੱਲ ਕਰੀਏ, ਤੇ ਇੱਦਾਂ ਦੀਆਂ ਜੋ ਕੁਦਰਤੀ ਆਫਤਾਂ ਆਉਂਦੀਆਂ ਉਹਦਾ ਪ੍ਰਬੰਧ ਜਿਹੜਾ ਪਹਿਲੋਂ ਕਰਨਾ ਚਾਹੀਦਾ। ਪਰ ਇਹ ਸਰਕਾਰ ਨੇ ਸਿਵਾਏ ਆਪਣੇ ਐਸ਼ੋ ਆਰਾਮ ਤੋਂ ਸਿਵਾਏ ਕੁਛ ਨਹੀਂ ਕੀਤਾ, ਚਾਹੇ ਕਿੱਡੀਆਂ ਵੱਡੀਆਂ ਆਫਤਾਂ ਆਈਆਂ। ਤੇ ਉੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹੋਣਹਾਰ ਸੁਪੁੱਤਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੜ੍ਹਾਂ ਦੀ ਜਿੱਥੇ ਮਾਰ ਵੱਜੀ ਆ, ਚਾਹੇ ਉਹ ਸੁਲਤਾਨਪੁਰ ਲੋਧੀ ਆ, ਚਾਹੇ ਦੂਆ ਦਸੂਹਾ ਮੁਕੇਰੀਆ, ਚਾਹੇ ਕਿਤੇ ਹੋਰ ਵੀ ਕਿਤੇ ਆ, ਤੇ ਆਪ ਚੱਲ ਕੇ ਤਰਨਤਾਰਨ ਤੁਸੀਂ ਦੇਖਿਆ ਤੇ ਮੋਟਰਸਾਈਕਲ ਤੇ ਜਿੱਥੇ ਗੱਡੀ ਨਹੀਂ ਜਾਂਦੀ, ਆਪ ਮੋਟਰਸਾਈਕਲ ਤੇ ਜਾ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣ ਰਹੇ ਆ ਔਰ ਉਹਨਾਂ ਦੇ ਕੋਸ਼ਿਸ਼ ਕਰਦੇ ਆ ਕਿ ਮਸਲੇ ਹੱਲ ਵੀ ਕੀਤੇ ਜਾਣ। ਜਿੱਥੇ ਡੰਗਰਾਂ ਨੂੰ ਚਾਰਾ ਨਹੀਂ ਮਿਲਦਾ ਉੱਥੇ ਚਾਰਾ ਵੀ ਬਚਾਉਣ ਡੇ ਆ, ਜੇ ਕੋਈ ਫੀਡ ਦੀ ਲੋੜ ਆ ਉੱਥੇ ਵੀ ਪ੍ਰਬੰਧ ਕਰਕੇ ਦੇਣ ਡੇ। ਅੱਜ ਸੁਲਤਾਨਪੁਰ ਲੋਧੀ ਵਿਖੇ ਗਏ ਆ। ਮੈਂ ਸਮਝਦਾ ਕਿ ਸੇਵਾ 'ਚ ਹਾਜ਼ਰ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਗਰੀਬ ਦੀ, ਕਿਸਾਨ ਦੀ ਜਾਂ ਸੰਬੰਧਿਤ ਲੋਕਾਂ 'ਚ ਰਹਿੰਦਾ। ਪਰ ਆਹ ਤੁਸੀਂ ਦੇਖ ਰਹੇ ਸਾਡਾ ਜਥੇਦਾਰ ਆ ਜੋਧਪੁਰੀ ਸਾਹਿਬ, ਪੁਰਾਣਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ, ਇਸ ਕਰਕੇ ਇਹਨਾਂ ਦੇ ਘਰ ਨੂੰ ਰਸਤਾ ਜਾ ਰਿਹਾ ਜਾਂ ਡਰੇਨ ਆ ਰਹੀ ਹੈ, ਇਹਦੀ ਸਫਾਈ ਜਿਹੜੀ ਇਸ ਕਰਕੇ ਨਹੀਂ ਕੀਤੀ ਜਾ ਰਹੀ ਕਿ ਇਹ ਅਕਾਲੀ ਦਲ ਦਾ ਵਰਕਰ ਆ, ਇਹ ਡੁੱਬਦਾ ਤੇ ਡੁੱਬ ਜਾਵੇ। ਇੱਥੇ ਇਕੱਲੇ ਅਕਾਲੀ ਦਲ ਦੀ ਮਸਲਾ ਨਹੀਂ ਗਾ, ਇਹ ਸਾਰਾ ਹੀ ਰਸਤਾ ਹਰ ਪਾਰਟੀ ਦੇ ਸੰਬੰਧਿਤ ਰਸਤੇ ਵੀ ਆ ਤੇ ਡਰੇਨਾਂ ਵੀ ਆ, ਇਹਦੇ ਵਿੱਚ ਸਾਰਿਆਂ ਦਾ ਨੁਕਸਾਨ ਹੁੰਦਾ। ਇੱਥੇ ਝੋਨਿਆਂ ਦੀ ਮੈਂ ਸਮਝਦਾ ਕਿ ਏਡੀ ਵੱਡੀ ਮਾਰ ਹੈ, ਝੋਨੇ ਜਿਹੜੇ ਆ ਜਿਹਨਾਂ ਦੇ ਜੜ੍ਹ ਜਿਹੜੀ ਆ ਉਹਨਾਂ ਦੀ ਗਲ ਗਈ ਆ, ਬਹੁਤ ਸਾਰੇ ਜਿਹੜੇ ਬਹੁਤ ਨੁਕਸਾਨ ਇਹਨਾਂ ਝੋਨਿਆਂ ਦਾ ਵੀ ਹੋ ਰਿਹਾ ਤੇ ਆਉਣ ਵਾਲੇ ਸਮੇਂ 'ਚ ਅਜੇ ਵੀ ਉੱਤੇ ਹੀ ਆ ਜਿਹੜਾ ਪੈਣ ਵਾਲਾ, ਪਤਾ ਨਹੀਂ ਕਿੰਨੀ ਬਾਰਿਸ਼ ਹੋਣੀ। ਇਸ ਕਰਕੇ ਇਹਦੀ ਛੇਤੀ ਤੋਂ ਛੇਤੀ ਜਿਹੜੀ ਆ ਸਫਾਈ ਜਿਹੜੀ ਉਹ ਕਰਨੀ ਚਾਹੀਦੀ ਹੈ।
ਸਰਕਾਰ ਬੜੇ ਦਗਮਜ ਮਾਰ ਰਹੀ ਹੈ, ਦਾਅਵੇ ਕਰ ਰਹੀ ਹੈ ਵੀ ਅਸੀਂ ਹੜ੍ਹਾਂ ਦੇ ਰੋਕਥਾਮ ਵਾਸਤੇ ਡਰੇਨੇਜ ਸਫਾਈ ਕਰਾ ਰਹੇ ਹਾਂ, ਦਰਿਆਵਾਂ ਦੀ ਕਰਾ ਰਹੇ ਹਾਂ। ਕੀ ਇਹ ਸੁਪਨੇ ਗੱਲਾਂ ਸਾਰੀਆਂ ਅਧੂਰੀਆਂ ਨੇ?
ਇਹ ਪਿਛਲੀ ਵਾਰ ਵੀ ਜਦੋਂ ਹੜ੍ਹ ਆਏ ਸੀ, ਪਜਾਮੇ ਟੰਗ ਕੇ ਉਧਰ ਦਰਿਆ 'ਤੇ ਗਿਆ ਸੀ, ਕਹਿੰਦਾ ਇਹ ਮੁਰਗੀ ਦਾ, ਜਿਹਦੀ ਮੁਰਗੀ ਵੀ ਗੁੰਮ ਹੋ ਜੂ ਉਹਦਾ ਨੁਕਸਾਨ ਹੋ ਜੂ, ਕੋਈ ਦਾ ਬੱਕਰੀ ਦਾ ਨੁਕਸਾਨ ਹੋ ਜੂ, ਮੈਂ ਭਰੂੰਗਾ। ਤੇ ਪਿਛਲੀ ਵਾਰ ਵੀ ਉੱਦਾਂ ਹੀ ਰਹਿ ਗਿਆ ਤੇ ਇਸ ਵਾਰ ਵੀ ਆ ਬਹੁਤ ਵੱਡੇ ਨੁਕਸਾਨ ਹੋਏ, ਅਜੇ ਤੱਕ ਤੇ ਕਿਸੇ ਦਾ ਕੋਈ ਭਰਿਆ ਹੈ ਨਹੀਂ। ਆਪਣੇ ਚਹੇਤਿਆਂ ਦੇ ਜ਼ਰੂਰ ਜਿਹੜੇ ਆ ਕੋਈ ਗਿਰਦਾਵਰੀ ਕਰਾ ਕੇ ਕਿਥੋਂ ਪੈਸਾ ਕੋਈ ਮਿਲ ਗਿਆ, ਪਹਿਲੀ ਗੱਲ ਤੇ ਉਹਨਾਂ ਨੂੰ ਨਹੀਂ ਮਿਲਿਆ। ਇਹ ਕਰਕੇ ਇਹ ਗਿਰਦਾਵਰੀਆਂ ਕਰਾ ਕੇ ਸੰਬੰਧਿਤ ਜਿੱਥੇ ਫਸਲਾਂ ਦੇ ਨੁਕਸਾਨ ਹੋਏ ਆ ਉਹ ਵੀ ਦੇਣੇ ਚਾਹੀਦੇ ਆ, ਕਿਉਂਕਿ ਸਰਕਾਰ ਦਾ ਫਰਜ਼ ਬਣਦਾ। ਪੈਸਾ ਕਿੱਥੋਂ ਆ? ਪੈਸਾ ਸਰਕਾਰ ਦਾ ਨਹੀਂ ਗਾ, ਪੈਸਾ ਲੋਕਾਂ ਦਾ। ਲੋਕਾਂ ਕੋਲ ਟੈਕਸ ਲੈ ਕੇ ਫਿਰ ਆਪਾਂ ਲੋਕਾਂ ਤੇ ਬੋਝ ਪਾਇਆ, ਵੱਡੇ ਵੱਡੇ ਟੈਕਸ ਲਾ ਕੇ ਆਪਾਂ ਸਰਕਾਰ ਦਾ ਖਜ਼ਾਨਾ ਕਹਿੰਦੇ ਸਾਡੇ ਕੋਲ ਬੜੇ ਪੈਸੇ ਆ ਤੇ ਪੈਸੇ ਲੋਕਾਂ ਨੂੰ ਦਿਓ। ਅੱਜ ਨਾ ਕੋਈ ਇਹਨਾਂ ਨੇ ਕੋਈ ਚੀਜ਼ ਦਿੱਤੀ ਆ ਜੋ ਵਾਅਦੇ ਕੀਤੇ ਸੀ ਸਾਡੀਆਂ ਭੈਣਾਂ ਵਾ ਜਾਂ ਉਹਨਾਂ ਦੇ ਆ, ਜਾਂ ਬੱਚਿਆਂ ਦੇ ਲੈਪਟਾਪ ਦੀ ਗੱਲ ਕੀਤੀ ਸੀ, ਜਾਂ ਬੜਾ ਕੁਛ ਗੱਲ ਕੀਤਾ, ਨੌਕਰੀਆਂ ਦੀ ਗੱਲ ਕੀਤੀ ਸੀ, ਤੇ ਬੜੇ ਬੜੇ ਕਹਿੰਦੇ ਸੀ ਅਸੀਂ ਇੰਨੇ ਕੁ ਪੈਸੇ ਰੇਤਾ ਤੋਂ ਕਮਾ ਲੈਣੇ ਆ, ਇੰਨੇ ਸਾਡੀ ਠੇਕਾ ਤੋਂ ਕਮਾ ਲੈਣੇ ਆ, ਇੰਨੀ ਫਲਾਨੇ ਤੋਂ ਕਮਾ ਲੈਣੇ ਆ, ਤੇ ਕਮਾ ਲੈਣੇ, ਸਾਡਾ ਖਜ਼ਾਨਾ ਤੇ ਭਰਿਆ ਵਾ, ਤੇ ਖਜ਼ਾਨਾ ਭਰਿਆ ਤੇ ਦਿਓ, ਇਹਨਾਂ ਦੀ ਕਰੋ ਸੇਵਾ, ਕਰਦੇ ਕੋਈ ਨਹੀਂ ਗੇ। ਇਸ ਕਰਕੇ ਇਹ ਸਾਰਾ ਕੁਝ ਜੇ ਖਜ਼ਾਨੇ ਇਹਨਾਂ ਦੇ ਭਰੇ ਆ ਤੇ ਇਹਨਾਂ ਦੇ ਆਪਣੇ ਪਰਸਨਲ ਤੌਰ ਤੇ ਭਰੇ ਆ। ਅੱਜ ਦਿੱਲੀ ਵਾਲੇ ਉਹ ਖਜ਼ਾਨੇ ਤੇ ਆ ਕੇ ਕਬਜ਼ਾ ਕਰਕੇ ਬੈਠੇ, ਸੱਪ ਬਣ ਕੇ ਬੈਠੇ ਆ। ਜਿਹੜਾ ਨਾਗ ਜਿਹੜਾ ਹੁੰਦਾ ਨਾ, ਮੈਂ ਸਮਝਦਾ ਉਹ ਨਾਗ ਬਣ ਕੇ ਦਿੱਲੀ ਵਾਲੇ ਬੈਠੇ ਤੇ ਸਾਰਾ ਖਜ਼ਾਨਾ ਉਹ ਡੇ ਬਾਈ ਡੇ ਉਹ ਜਿੰਨਾ ਕੁ ਹੁੰਦਾ ਓਨਾ ਕੁ ਲੈ ਕੇ ਚੱਲ ਜਾਂਦੇ ਆ। ਇੱਥੇ ਜੇ ਤਨਖਾਹਾਂ ਵੀ ਦੇਣੀਆਂ ਹੁੰਦੀਆਂ ਤਾਂ ਉਹ ਵੀ ਬੈਂਕਾਂ ਤੋਂ ਕਰਜ਼ਾ ਚੁੱਕ ਕੇ ਉਹ ਤਨਖਾਹਾਂ ਦਿੰਦੇ। ਇਹਨਾਂ ਕੋਲ ਪੈਸਾ ਪੂਸਾ ਤੇ ਇੱਦਾਂ ਹੀ ਫੜਾਂ ਫੜਾ ਮਾਰਦੇ ਆ, ਦੇਣਾ ਇਹਨਾਂ ਦਾ ਕੁਛ ਨਹੀਂ। ਚਾਰ ਸਾਲ ਲੰਘ ਗਏ, ਇੱਕ ਸਾਲ ਰਹਿ ਗਿਆ ਤੇ ਆਉਣ ਵਾਲੀ ਸਰਕਾਰ ਅੱਜ ਲੋਕ ਇਹ ਵੇਖ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਦੋਂ VOTING ਹੋਵੇ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਈਏ, ਫਿਰ ਉਹ ਸੇਵਾਦਾਰ ਲਿਆਈਏ ਜਿੱਦਾਂ ਦੇ ਲੋਕਾਂ ਦੀ ਸੇਵਾ 'ਚ ਹਾਜ਼ਰ ਹੋਣਾ, ਤੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਹੋਰ ਕੋਈ ਪਾਰਟੀ ਨਹੀਂ।
ਦਰਿਆ ਬਿਆਸ ਦੇ ਵਿੱਚ ਬਹੁਤ ਸਾਰੇ ਹੜ੍ਹ ਆਇਆ ਵਾ। ਪਿਛਲੇ ਦਿਨੀ ਤੁਸੀਂ ਆਪਣੀ ਟੀਮ ਦੇ ਨਾਲ, ਅਕਾਲੀ ਵਰਕਰਾਂ ਨਾਲ ਪਿੰਡਾਂ ਜਾ ਕੇ ਦੌਰਾ ਵੀ ਕੀਤਾ ਸੀ। ਹੜ੍ਹ ਪ੍ਰਭਾਵ ਨਾਲ ਲੋਕਾਂ ਦੀਆਂ ਫਸਲਾਂ ਡੁੱਬੀਆਂ ਪਈਆਂ। ਕੀ ਸਰਕਾਰ ਨੇ ਕੋਈ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਂ ਕਿਸਾਨਾਂ ਦੀ ਆਵਾਜ਼ ਸਰਕਾਰ ਨੇ ਕੋਈ ਬੁਲੰਦ ਕੀਤੀ ਕਿ ਨਹੀਂ ਕੀਤੀ?
ਮੈਂ ਪਿਛਲੇ ਦਿਨੀ ਆਪ ਜੀ ਦੇ ਮਾਧਿਅਮ ਰਾਹੀਂ ਪੀਟੀਸੀ ਚੈਨਲ ਰਾਹੀਂ ਜਿਹੜਾ ਉਹ ਸਾਡਾ ਹਲਕੇ 'ਚ ਜਲਾਲਾਬਾਦ ਪਿੰਡ ਪੈਂਦਾ, ਔਰ ਸਮਝਦਾ ਕਿ ਉੱਥੇ ਬਾਰਾਂ ਚੌਦਾਂ ਸੌ ਕਿੱਲਾ ਜਿਹੜਾ ਉੱਥੇ ਸਾਰਾ ਬਰਬਾਦ ਜਿਹੜਾ ਹੋ ਗਿਆ। ਅੱਜ ਵੀ ਜਾ ਕੇ ਵੇਖ ਲਓ, ਛੇ ਛੇ ਫੁੱਟ ਪਾਣੀ ਆ, ਉਹ ਸਾਰੀ ਫਸਲ ਬਰਬਾਦ ਹੋ ਗਈ ਆ। ਉਹਦੇ ਪੀਟੀਸੀ ਜਾਣ ਤੋਂ ਬਾਅਦ 'ਚ ਮੇਰੀ ਸੰਗਤ ਨਾਲ ਪਿੰਡ ਵਾਲੇ ਸਾਰੇ ਉੱਥੇ ਗਏ ਸੀ, ਉਹ ਸਾਰਾ ਮੌਕਾ ਜਾ ਕੇ ਦੇਖਿਆ ਤੇ ਅਗਲੇ ਦਿਨ ਡੀਸੀ ਸਾਹਿਬ ਭਾਵੇਂ ਪਹਿਲਾਂ ਹੀ ਇਨਫੋਰਮੇਸ਼ਨ ਦਿੱਤੀ ਸੀ, ਪਹਿਲਾਂ ਨਹੀਂ ਪਹੁੰਚੇ ਪੰਜ ਦਿਨ ਪਹਿਲਾਂ, ਪਰ ਜਦੋਂ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦਿਆਂ ਨੇ ਉੱਥੇ ਜਾ ਕੇ ਇਹਨਾਂ ਦੇ ਧਿਆਨ 'ਚ ਰੌਲਾ ਪਾਇਆ, ਸਰਕਾਰ ਨੂੰ ਪਿੱਟ ਸਿਆਪਾ ਕੀਤਾ ਤੇ ਅਗਲੇ ਦਿਨ ਜਾ ਕੇ ਉੱਥੇ ਡੀਸੀ ਸਾਹਿਬ ਆਏ ਤੇ ਅਜੇ ਤੱਕ ਉਹਦੇ 'ਚ ਕੋਈ ਨਾ ਮੁਆਵਜ਼ਾ, ਨਾ ਕੋਈ ਗਿਰਦਾਵਰੀ ਤੇ ਨਾ ਕੋਈ ਹੋਰ ਉਹਨਾਂ ਨੇ ਕੋਈ ਆਪਣੇ ਆਪ ਨੂੰ ਵਿਸ਼ਵਾਸ ਦੇ ਕੇ ਗਏ ਕਿ ਅਸੀਂ ਸਾਰੀ ਫਸਲ ਦਾ ਜਿਹੜਾ ਬਰਬਾਦ ਹੋ ਚੁੱਕੀ ਫਸਲ ਆ ਉਹਦਾ ਕੋਈ, ਜਾਂ ਉੱਥੇ ਕਮਾਦ ਸੀ, ਝੋਨਾ ਲੱਗਾ ਸੀ, ਪਰ ਅਜੇ ਤੱਕ ਕੋਈ ਉਹਨਾਂ ਦਾ ਪ੍ਰਬੰਧ ਨਹੀਂ ਕੀਤਾ ਗਿਆ।